ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Kaur Randhawa ਬਾਈ ਸੱਤਰ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਾਂਗੇ ਕਢਾਈ ਵਾਲੀ ਬਾਂਹ ਦੀ। ਵੇਖੋ, ਕਢਾਈ ਵਾਲੀ ਬਾਂਹ ਦੀ ਤੇ ਕਢਾਈ ਪਹੁੰਚਿਆਂ ਤੇ ਵੀ ਆਪਣੇ ਸੂਟ ਦੇ ਕਢਾਈ ਹੈ। ਤੇ ਇਹ ਆਪਾਂ ਬਾਜੂ ਦੀ ਜਿਹੜੀ ਕਟਿੰਗ ਆ, ਬਾਂਹ ਦੀ ਜਿਹੜੀ ਕਟਿੰਗ ਆ, ਇਹ ਕਿਸ ਤਰੀਕੇ ਦੇ ਨਾਲ ਕਰਨੀ ਆ ਤੇ ਜਿਹੜੀ ਪਹੁੰਚਿਆਂ ਦੀ ਕਟਿੰਗ ਆ ਇਹ ਆਪਾਂ ਕਿਸ ਤਰੀਕੇ ਨਾਲ ਕਰਨੀ ਹੈ। ਇੰਬੋਡਰੀ ਹੋਈ ਹੈ ਸੂਟ ਤੇ, ਇਹ ਦੇਖੋ ਤੁਸੀਂ, ਤੇ ਕਿਸ ਹਿਸਾਬ ਦੇ ਨਾਲ ਆਪਾਂ ਕਟਿੰਗ ਕਰਾਂਗੇ ਕਿ ਜਿਹੜੀ ਆਪਣੀ ਇਹ ਪਹੁੰਚੇ ਤੇ ਮੋਰੀ ਤੇ ਬਿਲਕੁਲ ਇਸ ਤਰ੍ਹਾਂ ਸਿੱਧਾ ਆਪਣਾ ਜਿਹੜਾ ਇਹ ਡਿਜ਼ਾਈਨ ਆਵੇ। ਤੇ ਆਹ ਇਹਦਾ ਸੂਟ ਦਾ ਹੈਗਾ ਫਰੰਟ, ਇਹ ਆਪਾਂ ਕਟਿੰਗ ਕਰ ਲਿਆ, ਲਾਈਨਿੰਗ ਵਾਲਾ ਸੂਟ ਆ, ਇਹਦੀ ਆਪਾਂ ਸਾਰੇ ਦੀ ਕਟਿੰਗ ਕਰ ਲਈ ਆ, ਬੈਕ ਦੀ ਤੇ ਫਰੰਟ ਦੀ। ਤੇ ਆਪਾਂ ਲੱਗੇ ਸੀ ਬਾਜੂ ਦੀ ਕਟਿੰਗ ਕਰਨ, ਬਾਂਹ ਦੀ ਯਾਨੀ ਕਿ, ਤੇ ਮੈਂ ਸੋਚਿਆ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ, ਹੋਰ ਵੀ ਕਿਸੇ ਭੈਣ ਭਰਾ ਨੂੰ ਜੇ ਲੋੜ ਹੋਵੇ ਤੇ ਥੋੜ੍ਹਾ ਉਹਨਾਂ ਨੂੰ ਵੀ ਸੌਖਾ ਹੋ ਜਾਵੇ, ਠੀਕ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਥੋੜ੍ਹੀ ਬਹੁਤੀ ਵੀ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਜਿਹੜੀ ਉਹ ਕਿਸ ਤਰੀਕੇ ਦੀ ਹੋਰ ਵੀ ਚਾਹੀਦੀ ਹੋਵੇ ਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਆ। ਲਓ ਜੀ, ਇਹ ਬਾਜੂ ਬਾਂਹ ਵਾ, ਇਹ ਆਪਾਂ ਬਾਅਦ 'ਚ ਕਟਿੰਗ ਕਰਾਂਗੇ। ਪਹਿਲਾਂ ਆਪਾਂ ਕਰਦੇ ਹਾਂ ਪੌਂਚਿਆਂ ਦੀ ਕਟਿੰਗ। ਤੇ ਇਹ ਵੇਖੋ ਆਪਣੇ ਕੋਲ ਪੌਂਚੇ ਆ ਤੇ ਆਹ ਗਾੜੀ ਆਪਣੇ ਕੋਲ ਬਾਕੀ ਕੱਪੜਾ ਜਿਹਦੇ ਵਿੱਚ ਆਪਾਂ ਬਾਕੀ ਸਲਵਾਰ ਦੀ ਕਟਿੰਗ ਕਰਨੀ ਹੈ। ਪਹਿਲਾਂ ਆਪਾਂ ਕਰਦੇ ਹਾਂ ਪੌਂਚਿਆਂ ਦੀ ਕਟਿੰਗ। ਪੌਂਚਾ ਯਾਨੀ ਕਿ ਸਲਵਾਰ ਦੀ ਮੋਹਰੀ, ਠੀਕ ਆ। ਤੇ ਇਹ ਜਿਹੜੀ ਉਹਨਾਂ ਦੀ ਸਲਵਾਰ ਆ, ਮੇਰੇ ਕੋਲ ਉਹਦਾ ਨਾਪ ਹੈਗਾ ਏ ਇਹ ਸਾਢੇ ਪੈਂਤੀ ਇੰਚ ਤਿਆਰ ਆ ਤੇ ਪੰਜ ਇੰਚ ਦੀ ਆਪਾਂ ਬੈਲਟ ਪਾਵਾਂਗੇ, ਬਾਕੀ ਆਪਾਂ ਪੌਂਚੇ ਦੇ ਵਿੱਚ ਸਾਰਾ ਮਤਲਬ ਲੰਬਾਈ ਜਿਹੜੀ ਆ ਉਹ ਲਵਾਂਗੇ। ਤੇ ਕਿਸ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਕਰਨੀ ਹੈ। ਕੋਈ ਵੀ ਕਢਾਈ ਵਾਲਾ ਸੂਟ ਹੋਵੇ ਉਹਦੇ ਵਿੱਚ ਹਮੇਸ਼ਾ ਤੁਸੀਂ ਜਿਹੜੀ ਇਹ ਮਤਲਬ ਕਢਾਈ ਆ, ਇੰਬੋਡਰੀ ਆ, ਇਹਨੂੰ ਸਿੱਧੇ ਰੁੱਖ ਤੇ ਹੀ ਮਤਲਬ ਇਸ ਤਰੀਕੇ ਨਾਲ ਡਬਲ ਕਰਨਾ, ਪੁੱਠਾ ਕਰਕੇ ਨਹੀਂ ਕਰਨਾ, ਕਿਉਂਕਿ ਜਦੋਂ ਪੁੱਠਾ ਕਰਦੇ ਆਪਾਂ ਤਾਂ ਇਹਦੇ ਵਿੱਚ ਨਾ ਵੇਖੋ ਇਹਦੀ ਤਹਿ ਜਿਹੜੀ ਉਹ ਸਹੀ ਤਰੀਕੇ ਨਾਲ ਨਹੀਂ ਬਹਿੰਦੀ। ਜਦੋਂ ਆਪਾਂ ਸਿੱਧੇ ਦੀ ਤਹਿ ਲਾਉਂਦੇ ਹਾਂ ਨਾ ਇਸ ਤਰੀਕੇ ਦੇ ਨਾਲ, ਉਹ ਬਿਲਕੁਲ ਸਹੀ ਲੱਗ ਜਾਂਦੀ ਹੈ, ਠੀਕ ਆ। ਤੇ ਇਹ ਇਹਦਾ ਸੈਂਟਰ ਹੈ। ਸਭ ਤੋਂ ਪਹਿਲਾਂ ਤੁਸੀਂ ਵੀ ਜਦੋਂ ਤੁਹਾਡੇ ਕੋਲ ਕਢਾਈ ਵਾਲਾ ਸੂਟ ਆਉਂਦਾ, ਤੁਸੀਂ ਵੀ ਉਹਦਾ ਇਹੀ ਵੇਖਣਾ ਕਿ ਇਹਦਾ ਸੈਂਟਰ ਜਿਹੜਾ ਉਹ ਕਿੱਥੇ ਬਣਦਾ। ਜੇ ਤੁਸੀਂ ਸ਼ਰਟ ਦਾ ਫਰੰਟ ਸਾਈਡ ਵੀ ਕੱਟਣੀ ਆ, ਉਹ ਵੀ ਤੁਸੀਂ ਸੈਂਟਰ ਕੱਢ ਕੇ ਹੀ ਕੱਟਣੀ ਆ। ਜੇ ਬਾਜੂ ਦੀ ਬਾਂਹ ਦੀ ਕਟਿੰਗ ਕਰਨੀ ਆ, ਉਹ ਵੀ ਸੈਂਟਰ ਕੱਢ ਕੇ। ਤੇ ਇਹ ਪੌਂਚੇ ਦੀ ਕਟਿੰਗ ਕਰਨ ਲੱਗੇ ਆਪਾਂ ਯਾਨੀ ਕਿ ਮੋਹਰੀ ਦੀ, ਤੇ ਇਹ ਵੀ ਆਪਾਂ ਸੈਂਟਰ ਇਹਦਾ ਪਹਿਲੋਂ ਕੱਢ ਲੈਣਾ। ਦੇਖੋ ਇਹਦਾ ਇਹ ਫਲਾਵਰ ਬਣਿਆ ਹੋਇਆ ਵਾ ਤੇ ਇਹ ਉਤਾਂਹ ਨੂੰ ਜਾਂਦਾ, ਇਹਦਾ ਆਹ ਸੈਂਟਰ ਆ ਤੇ ਉਧਰੋਂ ਆਹ ਵਾਲਾ ਸੈਂਟਰ ਆ, ਠੀਕ ਆ, ਆਹ ਵਾਲਾ। ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਇੱਥੋਂ ਡਬਲ ਕਰ ਲੈਣਾ। ਹਾਂਜੀ, ਫਿਰ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਆਪਾਂ ਨਾ ਆਹ ਬੈਕ ਸਾਈਡ ਆ ਪੁੱਠਾ ਬੰਨਾ, ਇਹਨੂੰ ਇਸ ਤਰ੍ਹਾਂ ਸਿੱਧੇ ਬੰਨੇ ਵੱਲੋਂ ਸੈਂਟਰ ਨੂੰ ਸੈਂਟਰ ਦੇ ਨਾਲ ਮਿਲਾ ਕੇ ਤੇ ਇਸ ਤਰ੍ਹਾਂ ਇਹਨੂੰ ਆਪਾਂ ਫੋਲਡ ਕਰ ਲੈਣਾ ਸਾਰੇ ਕੱਪੜੇ ਨੂੰ, ਜਿੱਥੋਂ ਤੱਕ ਆਪਾਂ ਨੂੰ ਮੋਹਰੀ ਪਹੁੰਚਾ ਜਿਹੜਾ ਉਹ ਚਾਹੀਦਾ ਵਾ। ਇਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਆਪਾਂ ਇਹਦਾ ਜਿਹੜੀ ਲੰਬਾਈ ਆ ਉਹ ਕੱਢਣੀ ਆ। ਸਾਰਿਆਂ ਨੂੰ ਡਬਲ ਕਰ ਲੈਣਾ ਇਸ ਤਰ੍ਹਾਂ, ਠੀਕ ਆ। ਆਪਣੇ ਕੋਲ ਡਬਲ ਹੋ ਗਿਆ। ਹੁਣ ਇਹ ਆਪਾਂ ਸਭ ਤੋਂ ਪਹਿਲਾਂ ਤਾਂ ਇਹਦਾ ਇਹ ਨਾਪ ਲੈਣਾ ਕਿ ਇਹ ਜਿਸ ਤਰ੍ਹਾਂ ਆਪਾਂ ਸੈਂਟਰ ਹੈ ਆਪਣੇ ਕੋਲ ਤੇ ਇਹਦੀ ਆਹ ਵਾਲੀ ਚੀਜ਼ ਜਿਹੜੀ ਆ ਸਾਰੀ ਆਪਣੇ ਕੋਲ ਆ ਬਰਾਬਰ ਹੋਣੀ ਚਾਹੀਦੀ ਹੈ, ਠੀਕ ਆ। ਤੇ ਇਹਨੂੰ ਬਰਾਬਰ ਆਪਾਂ ਕਿਸ ਤਰੀਕੇ ਨਾਲ ਵੇਖਣਾ ਵਾ ਉਹ ਵੀ ਦੱਸਦੇ ਹਾਂ। ਆਹ ਜੀ, ਠੀਕ ਆ। ਅੱਗੇ ਵੀ ਆਪਾਂ ਇੱਕ ਵੀਡੀਓ ਪਾਈ ਸੀ ਗਰਮੀ ਦੇ ਵਿੱਚ ਕਢਾਈ ਵਾਲੀਆਂ ਸਲਵਾਰਾਂ ਦੀ, ਦੋ ਸਲਵਾਰਾਂ ਦੀ, ਉਹਨੂੰ ਅਜੇ ਤੱਕ ਵੀ ਇੰਨਾ ਪਿਆਰ ਤੁਸੀਂ ਦਿੰਦੇ ਪਏ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਅਜੇ ਤੱਕ ਵੀ ਉਹਦੇ ਕਮੈਂਟ ਵੀ ਆਉਂਦੇ ਆ ਤੇ ਬਹੁਤ ਵਧੀਆ ਸਾਰੇ ਜਾਣੇ ਨੇ ਉਹਨੂੰ ਪਿਆਰ ਦਿੱਤਾ। ਅਗਾਂਹ ਵੀ ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਦਿੰਦੇ ਰਹਿਣਾ। ਆਪਾਂ ਇਸ ਤਰ੍ਹਾਂ ਦੀਆਂ ਹੀ ਵੀਡੀਓ ਲੈ ਕੇ ਆਉਂਦੇ ਹਾਂ, ਜਿੱਥੇ ਵਿੱਚ ਕੋਈ ਮੁਸ਼ਕਲ ਆਉਂਦੀ ਹੋਵੇ ਤੇ ਉਹੀ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, ਠੀਕ ਆ। ਵੇਖੋ ਆਪਾਂ ਇਹਦਾ ਨਾਪ ਲੈ ਲੈਣਾ, ਕੰਨੀ ਹੈ ਹਨਾ, ਕੰਨੀ ਦੇ ਵਿੱਚ ਬਿਲਕੁਲ ਜਿਹੜੀ ਕੰਨੀ ਹੁੰਦੀ ਹੈ ਉਹ ਬਰਾਬਰ ਹੁੰਦੀ ਆ, ਉਸੇ ਹਿਸਾਬ ਨਾਲ ਆਪਾਂ ਸਾਰਾ ਨਾਪ ਲੈ ਲੈਣਾ ਕੱਪੜੇ ਦਾ। ਤੇਰਾਂ ਤੇਰਾਂ ਇੰਚ ਆ, ਤੇਰਾਂ ਇੰਚ ਇੱਥੋਂ ਹੁੰਦਾ ਪਿਆ, ਤੇਰਾਂ ਇੰਚ ਹੀ ਆਪਾਂ ਦੇਖ ਲੈਣਾ ਸਾਰਾ ਆਪਣਾ ਵੀ ਆਹ ਬਰਾਬਰ ਵਾ, ਤੇਰਾਂ ਤੇਰਾਂ ਇੰਚ ਦੇ ਸਾਰੇ ਆਪਾਂ ਨਿਸ਼ਾਨ ਲਾ ਲੈਣਾ। ਵੇਖੋ ਇੱਥੇ ਸਾਢੇ ਤੇਰਾਂ ਹੁੰਦਾ, ਆਪਾਂ ਇਹਨੂੰ ਥੋੜ੍ਹਾ ਜਿਹਾ ਇੱਧਰ ਨੂੰ ਖਿਸਕਾ ਕੇ ਇਹਨੂੰ ਵੀ ਤੇਰਾਂ ਇੰਚ ਹੀ ਕਰਾਂਗੇ, ਫਿਰ ਬਿਲਕੁਲ ਆਪਣਾ ਜਿਹੜਾ ਸੈਂਟਰ ਆ ਸਾਰਾ ਇਹ ਸਹੀ ਆਊਗਾ, ਠੀਕ ਆ। ਜੇ ਨਹੀਂ ਤਾਂ ਇਸ ਤਰ੍ਹਾਂ ਤੇਰਾਂ ਇੰਚ ਤੇ ਤੁਸੀਂ ਨਿਸ਼ਾਨ ਲਾ ਸਕਦੇ ਜੇ ਤੇ ਉਹਨੂੰ ਮੁੜ ਕੇ ਇਸ ਤਰ੍ਹਾਂ ਥੋੜ੍ਹਾ ਜਿਹਾ ਐਂ ਕਰ ਲਓ। ਤੇ ਹੁਣ ਆਪਾਂ ਨਾਪਦੇ ਹਾਂ ਕਿ ਆਪਣੀ ਜਿਹੜੀ ਲੰਬਾਈ ਆ ਉਹ ਕਿੱਥੋਂ ਤੱਕ ਪੂਰੀ ਹੁੰਦੀ। ਹੁਣ ਦੇਖੋ ਆਪਣੀ ਜਿੱਦਾਂ ਪੰਜ ਇੰਚ ਦੀ ਆਪਣੇ ਕੋਲ ਬੈਲਟ ਆ ਤੇ ਸਾਢੇ ਪੈਂਤੀ ਇੰਚ ਜਿਹੜੀ ਆਪਣੀ ਤਿਆਰ ਵਾ ਲੰਬਾਈ ਹੈ ਨਾ ਸਲਵਾਰ ਦੀ, ਪੰਜ ਇੰਚ ਦੀ ਆਪਾਂ ਜਿਹੜੀ ਬੈਲਟ ਆ ਉਹਨੂੰ ਆਪਾਂ ਇਸ ਤਰੀਕੇ ਦੇ ਨਾਲ ਇੰਚੀ ਟੇਪ ਨੂੰ ਇੱਧਰ ਨੂੰ ਕੱਢ ਲਾਂਗੇ ਆ ਪੰਜ ਇੰਚ ਦਾ। ਤੇ ਇਹ ਜਿਹੜਾ ਇੱਕ ਤੁਹਾਨੂੰ ਹੋਰ ਮੇਨ ਗੱਲ ਦੱਸਦੇ ਹਾਂ ਕਿ ਇਹਦਾ ਜਿਹੜਾ ਪੌਂਚਾ ਵਾ ਬੁਕਰਮ ਆ ਉਹ ਆਪਾਂ ਥੱਲੇ ਵੱਖਰਾ ਜਿਹੜਾ ਉਹ ਨਹੀਂ ਬਣਾਵਾਂਗੇ, ਕਿਉਂਕਿ ਇਹਦੀ ਵੇਖੋ ਜਿਹੜੀ ਲੰਬਾਈ ਹੈ ਨਾ, ਹਮੇਸ਼ਾ ਹੀ ਤੁਸੀਂ ਕਢਾਈ ਵਾਲੀ ਕੋਈ ਵੀ ਸਲਵਾਰ ਦੀ ਕਟਿੰਗ ਕਰਦੇ ਜੇ, ਸਲਵਾਰ ਬਣਾਉਂਦੇ ਜੇ, ਉਹਦਾ ਜਿਹੜਾ ਪੌਂਚਾ ਵਾ ਉਹ ਥੱਲੇ ਜਦੋਂ ਅਲੱਗ ਲਾਈ ਦਾ ਪਲੇਨ ਲਾ ਕੇ ਗਾੜੀ ਉੱਪਰ ਹੀ ਕਢਾਈ ਸ਼ੁਰੂ ਹੁੰਦੀ, ਉਹ ਬਿਲਕੁਲ ਚੰਗਾ ਨਹੀਂ ਲੱਗਦਾ ਤੇ ਨਾ ਹੀ ਉਹ ਸਹੀ ਤਰੀਕਾ ਵਾ। ਹਮੇਸ਼ਾ ਆਪਾਂ ਜਿਹੜਾ ਪੌਂਚਾ ਬਣਾਉਣਾ ਵਾ, ਇਹ ਮੋਹਰੀ ਬਣਾਉਣੀ ਆ ਸਲਵਾਰ ਦੀ, ਉਹ ਇਸ ਕਢਾਈ ਦੇ ਵਿੱਚ ਹੀ ਆਉਣੀ ਚਾਹੀਦੀ ਹੈ। ਤੇ ਅੱਧਾ ਇੰਚ ਸਿਰਫ ਆਪਾਂ ਇੱਥੋਂ ਹੇਠਾਂ ਲਵਾਂਗੇ ਜਿਹੜਾ ਆਪਣਾ ਸਿਲਾਈ ਦੇ ਵਿੱਚ ਮਾਰਜਨ ਆਉਣਾ, ਠੀਕ ਆ। ਉਹ ਆਪਾਂ ਅੱਧਾ ਇੰਚ ਹੇਠਾਂ ਇੱਥੇ ਕਰਨਾ ਵਾ। ਜ਼ਿਆਦਾ ਮਤਲਬ ਪੌਂਚਾ ਬਣਾਉਣ ਲਈ ਆਪਾਂ ਕੱਪੜਾ ਨਹੀਂ ਰੱਖਣਾ, ਕਿਉਂਕਿ ਇੰਨੀ ਲੰਬਾਈ ਲੰਬੀ ਹੈ ਇਹਦੀ ਹੈ ਨਾ ਕਢਾਈ। ਜੇ ਆਪਾਂ ਥੱਲੇ ਪੌਂਚਾ ਵੀ ਪਾਤਾ, ਇਹ ਕਢਾਈ ਤੇ ਸਾਰੀ ਕਮੀਜ਼ ਦੇ ਥੱਲੇ ਆ ਜਾਣੀ ਹੈ। ਵੈਸੇ ਵੀ ਉੱਦਾਂ ਵੀ ਪੌਂਚੇ ਤੇ ਕਢਾਈ ਹੋਵੇ, ਤੁਸੀਂ ਥੱਲੇ ਜਿਹੜਾ ਬੁਕਰਮ ਆ ਉਹ ਹਮੇਸ਼ਾ ਕਢਾਈ ਦੇ ਉੱਪਰ ਹੀ ਲਾਓ, ਠੀਕ ਆ। ਥੱਲੇ ਜਿਹੜਾ ਉਹ ਬਿਲਕੁਲ ਸਹੀ ਨਹੀਂ ਲੱਗਦਾ, ਕਢਾਈ ਜਿਹੜੀ ਉਹ ਭਾਰੀ ਹੁੰਦੀ ਆ ਉਹ ਬੁਕਰਮ ਦੇ ਉੱਪਰ ਡਿੱਗਦੀ ਹੈ, ਤੇ ਜੇ ਇਹਦੇ ਥੱਲੇ ਬੁਕਰਮ ਲੱਗ ਜਾਂਦਾ, ਟਿਕਣ ਲੱਗ ਜਾਂਦਾ, ਇਹ ਜਿਹੜੀ ਹੈ ਬਿਲਕੁਲ ਵਧੀਆ ਫਿਰ ਖੜੀ ਖੜੀ ਕਢਾਈ ਰਹਿੰਦੀ ਹੈ। ਹੁਣ ਆਪਾਂ ਸਿਰਫ ਅੱਧੇ ਇੰਚ ਦਾ ਇੱਥੋਂ ਮਾਰਜਨ ਲੈਣਾ। ਜਿਹੜੀ ਪੰਜ ਇੰਚ ਦੀ ਬੈਲਟ ਆ ਉਹ ਆਪਾਂ ਇਸ ਤਰ੍ਹਾਂ ਉੱਪਰ ਕੱਢ ਦੇਣੀ, ਯਾਨੀ ਕਿ ਆਪਣੀ ਪੰਜ ਇੰਚ ਦੀ ਬੈਲਟ ਹੋ ਗਈ। ਤੇ ਆਪਾਂ ਆਹ ਜਿਹੜਾ ਵਾ ਅੱਧੇ ਇੰਚ ਦਾ ਮਾਰਜਨ ਤੇ ਨਿਸ਼ਾਨ ਲਾ ਲਿਆ, ਅੱਧਾ ਇੰਚ ਆਪਾਂ ਇੱਥੋਂ ਇੱਦਾਂ ਰੱਖ ਲੈਣਾ ਤੇ ਬਾਕੀ ਆਪਾਂ ਸਾਢੇ ਪੈਂਤੀ ਇੰਚ ਤੇ ਨਿਸ਼ਾਨ ਲਾ ਲੈਣਾ ਸਲਵਾਰ ਦਾ, ਠੀਕ ਆ। ਇਸ ਤਰੀਕੇ ਨਾਲ ਆਪਣੀ ਯਾਨੀ ਕਿ ਵਿੱਚ ਹੀ ਇਹ ਆ ਜਾਣੀ ਬੈਲਟ, ਉਹ ਆਪਾਂ ਆਹ ਵਾਲਾ ਕੱਢ ਲਿਆ, ਪਰ ਆਪਾਂ ਜਦੋਂ ਨਾਪ ਲੈਣ ਲੈਂਦੇ ਆ ਤਾਂ ਉਸ ਦਾ ਆਪਾਂ ਨੂੰ ਉਹਦਾ ਥੋੜ੍ਹਾ ਸੌਖਾ ਹੋ ਜਾਂਦਾ, ਜਿਹੜੇ ਭੈਣ ਭਰਾ ਮੇਰੇ ਨਵੇਂ ਆ। ਇਹ ਪੰਜ ਇੰਚ ਦੀ ਆਪਾਂ ਬੈਲਟ ਪਾਈ, ਹੁਣ ਆਪਾਂ ਇੱਥੇ ਸਾਢੇ ਪੈਂਤੀ ਇੰਚ ਤੇ ਨਿਸ਼ਾਨ ਇੱਕ ਲਾ ਲੈਂਦੇ ਹਾਂ ਤੇ ਇੱਕ ਇੰਚ ਆਪਾਂ ਵੱਧ ਰੱਖਣਾ, ਕਿਉਂਕਿ ਅੱਧਾ ਇੰਚ ਹੇਠਾਂ ਮਾਰਜਨ 'ਚ ਆਉਣਾ ਆਪਣਾ ਤੇ ਅੱਧਾ ਇੰਚ ਹੀ ਇੱਧਰ ਮਾਰਜਨ 'ਚ ਆਉਣਾ। ਆਪਾਂ ਸਾਢੇ ਛੱਤੀ ਇੰਚ ਤੇ ਇੱਕ ਨਿਸ਼ਾਨ ਲਾਵਾਂਗੇ। ਤੇ ਥੋੜ੍ਹਾ ਜਿਹਾ ਜੇ ਤੁਸੀਂ ਨਹੀਂ ਤਾਂ ਤੁਸੀਂ ਇਹ ਥੋੜ੍ਹਾ ਹੋਰ ਵੀ ਵੱਧ ਲਾ ਸਕਦੇ ਜੇ, ਕਿਸੇ ਵੇਲੇ ਕੱਟਣ ਦੇ ਵਿੱਚ ਥੋੜ੍ਹਾ ਬਹੁਤਾ ਉੱਨੀ ਇੱਕੀ ਦਾ ਵਾਧਾ ਘਾਟਾ ਹੋ ਜਾਂਦਾ, ਫਿਰ ਆਪਾਂ ਜਦੋਂ ਸਟਿਚਿੰਗ ਕਰਦੇ ਹਾਂ ਉਹਦੇ ਵਿੱਚ ਆਪਾਂ ਇਹਨੂੰ ਸਹੀ ਜਿਹੜਾ ਉਹ ਕਰ ਲੈਂਦੇ ਹਾਂ, ਠੀਕ ਆ। ਤੇ ਮੈਂ ਸਾਢੇ ਛੱਤੀ ਤੇ ਹੀ ਨਿਸ਼ਾਨ ਲਾਉਂਗੀ, ਇੱਕ ਇੰਚ ਦਾ ਮਾਰਜਨ ਆਪਣਾ। ਹੁਣ ਆਪਾਂ ਇਹ ਮਿਲ ਇੱਥੋਂ ਨਾਪ ਲੈ ਲੈਣਾ ਕਿ ਇੱਥੋਂ ਲੱਗ ਕੇ ਤੇ ਉੱਥੋਂ ਤੱਕ ਆਪਣਾ ਕਿੰਨਾ, ਇੱਥੋਂ ਸਾਢੇ ਇਕੱਤੀ ਇੰਚ ਹੋਇਆ। ਸਾਢੇ ਇਕੱਤੀ ਇਕੱਤੀ ਇੰਚ ਤੇ ਆਪਾਂ ਦੋ ਨਿਸ਼ਾਨ ਜਿਹੜੇ ਆ ਉਹ ਲਾ ਲੈਣੇ ਆ ਇਸ ਤਰੀਕੇ ਦੇ ਨਾਲ, ਠੀਕ ਆ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਪੂਰੀ ਦੇਖਿਓ, ਬਿਲਕੁਲ ਤੁਹਾਡੇ ਬੜੇ ਹੀ ਫਾਇਦੇ ਦੀ ਵੀਡੀਓ ਵਾ, ਜਿਹੜੀਆਂ ਭੈਣਾਂ ਮੇਰੀਆਂ ਸਿਲਾਈ ਕਰਦੀਆਂ। ਤੇ ਹੁਣ ਆਪਾਂ ਜਿੱਦਾਂ ਛੇ ਇੰਚ ਦਾ, ਮੈਂ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਹਾਂ, ਛੇ ਇੰਚ ਦਾ ਆਪਾਂ ਪਹੁੰਚਾ ਜਿਹੜਾ ਉਹ ਰੈਡੀ ਕਰਨਾ ਵਾ, ਮੋਰੀ ਤਿਆਰ ਕਰਨੀ ਆ ਤੇ ਛੇ ਇੰਚ ਦੀ ਹੀ ਆਪਾਂ ਇੱਥੋਂ ਇਹਨੂੰ ਰੱਖ ਲੈਣਾ ਜਦੋਂ ਆਪਾਂ ਆਮ ਸਲਵਾਰ ਕੋਈ ਬਣਾਉਂਦੇ ਆ, ਠੀਕ ਆ। ਤੇ ਇਹਦੇ ਵਿੱਚ ਮੈਂ ਇਹ ਵੀ ਮੈਂ ਛੇ ਇੰਚ ਦੀ ਹੀ ਰੱਖੂੰਗੀ ਤੇ ਜਿਹੜਾ ਮਾਰਜਨ ਵਾਸਤੇ ਰੱਖਣਾ ਉਹ ਆਪਾਂ ਕੁੰਦਿਆਂ ਦੇ ਵਿੱਚ ਰੱਖਾਂਗੇ। ਕਈ ਕੁੰਦੇ ਬੋਲਦੇ, ਕਈ ਉਹਨਾਂ ਨੂੰ ਕਲੀਆਂ ਬੋਲਦੇ। ਛੇ ਛੇ ਇੰਚ ਤੇ ਆਪਾਂ ਇਹ ਸਾਰੇ ਨਿਸ਼ਾਨ ਜਿਹੜੇ ਆ ਇਹ ਲਾ ਲੈਣੇ ਆ। ਤੇ ਇਹ ਜਿਹੜੀ ਕਢਾਈ ਇਹਨੂੰ ਇਹ ਵੇਖਣਾ ਕਿ ਇੱਧਰੋਂ ਹੇਠਾਂ ਇੱਕੋ ਜਿਹੀ ਆਉਣੀ ਚਾਹੀਦੀ ਆ। ਇਹ ਆ ਵੇਖੋ, ਜਿਵੇਂ ਥੋੜ੍ਹਾ ਜਿਹਾ ਫਰਕ ਪੈਂਦਾ, ਥੋੜ੍ਹਾ ਜਿਹਾ ਉੱਨੀ ਇੱਕੀ ਦਾ ਹੀ ਆਪਾਂ ਨੂੰ ਥੋੜ੍ਹਾ ਇੱਦਾਂ ਖਿਸਕਾ ਕੇ ਥੱਲੇ ਨੂੰ ਕਰ ਲੈਣਾ, ਇੱਥੇ ਨੂੰ ਬਰਾਬਰ ਕਰ ਲੈਣਾ, ਠੀਕ ਆ। ਆਹ ਵੇਖੋ, ਇਹ ਹੁਣ ਬਰਾਬਰ ਹੋ ਗਿਆ ਇਸ ਤਰ੍ਹਾਂ, ਠੀਕ ਆ। ਛੇ ਛੇ ਇੰਚ ਤੇ ਆਪਾਂ ਸਾਰੇ ਨਿਸ਼ਾਨ ਲਾ ਕੇ ਇੱਕ ਪੌਂਚਾ ਜਿਹੜਾ ਆਪਾਂ ਕਈ ਪੱਟ ਵੀ ਬੋਲਦੇ ਉਹਨੂੰ, ਉਹ ਆਪਾਂ ਉਤਾਰ ਲੈਣਾ। ਸਲਵਾਰ ਦੀ ਤੁਹਾਨੂੰ ਲੁੱਕ ਵੀ ਦਿਖਾਵਾਂਗੇ ਬਣੀ ਹੋਈ ਦੀ ਕਿ ਕਿੰਨੀ ਸੋਹਣੀ ਆਉਂਦੀ ਹੈ। ਇਸ ਤਰੀਕੇ ਨਾਲ ਜੇ ਤੁਸੀਂ ਸਲਵਾਰ ਬਣਾਓਗੇ, ਇਸ ਤਰ੍ਹਾਂ ਸਾਰੇ ਨਿਸ਼ਾਨਾਂ ਨੂੰ ਆਪਸ ਵਿੱਚ ਆਪਾਂ ਮਿਲਾ ਕੇ ਇਹਦੀ ਇੱਕ ਪੌਂਚੇ ਦੀ ਕਟਿੰਗ ਜਿਹੜੀ ਉਹ ਆਪਾਂ ਕਰ ਲੈਣੀ ਹੈ, ਠੀਕ ਆ। ਛੇ ਛੇ ਇੰਚ ਤੇ ਆਪਾਂ ਸਾਰੇ ਨਿਸ਼ਾਨ ਜਿਹੜੇ ਆ ਇਹ ਲਾ ਲੈਣੇ ਇਸ ਤਰ੍ਹਾਂ, ਠੀਕ ਆ। ਹੁਣ ਆਪਾਂ ਇੱਕ ਪੌਂਚਾ ਕੱਢ ਲਾਂਗੇ, ਫਿਰ ਤੁਹਾਨੂੰ ਦੱਸਦੇ ਦੂਜਾ ਪੌਂਚਾ ਜਿਹੜਾ ਉਹ ਆਪਾਂ ਕਿਸ ਤਰੀਕੇ ਨਾਲ ਕੱਢਣਾ। ਤੇ ਤੁਸੀਂ ਇਸ ਗੱਲ ਦਾ ਵੀ ਧਿਆਨ ਰੱਖਣਾ, ਕਿਉਂਕਿ ਦੇਖੋ ਮੇਰੀ ਕਢਾਈ ਇੱਥੋਂ ਤੱਕ ਹੀ ਆਉਂਦੀ ਹੈ ਤੇ ਉੱਧਰੋਂ ਇੱਥੋਂ ਤੱਕ, ਤੇ ਮੇਰੀ ਇਹ ਜਿਹੜੀ ਪੌਂਚੇ ਦੀ ਕਟਿੰਗ ਆ ਮੋਹਰੀ ਦੀ, ਇਹ ਇੱਥੋਂ ਤੱਕ ਹੀ ਹੋ ਜਾਣੀ ਆ, ਵਿੱਚ ਦੂਸਰੀ ਕਢਾਈ ਜਿਹੜੀ ਉਹ ਅਟੈਚ ਨਹੀਂ। ਜੇ ਕਿਸੇ ਵੇਲੇ ਕਿਸੇ ਦਾ ਸਾਰੀ ਕਢਾਈ ਹੁੰਦੀ, ਉਹਦਾ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖਣਾ ਕਿ ਬਾਕੀ ਸੂਟ ਦੀ ਜਿਹੜੀ ਪੌਂਚੇ ਦੀ ਦੂਸਰੇ ਬੰਨੇ ਵਾਲੀ ਕਢਾਈ ਉਹ ਨਾ ਕੱਟੀ ਜਾਵੇ, ਠੀਕ ਆ। ਇਹ ਹੁਣ ਆਪਾਂ ਕਰਦੇ ਹਾਂ ਕਟਿੰਗ ਇੱਕ ਪੌਂਚੇ ਦੀ।
ਇਸ ਤਰ੍ਹਾਂ। ਦੂਸਰੇ ਪ੍ਰੋ ਜਿਹੜੀ ਜਿਹੜਾ ਇਹ ਪੌਂਚਾ ਵਾ, ਕਢਾਈ ਹੈ, ਇਹ 'ਚ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ, ਉਹ 'ਚ ਤੁਹਾਨੂੰ ਦੱਸਦੇ ਹਾਂ ਉਹ ਆਪਾਂ ਕਿਸ ਤਰੀਕੇ ਨਾਲ ਕਟਿੰਗ ਕਰਨੀ ਹੈ, ਉਹਦਾ ਕੀ ਹੱਲ ਹੋਊਗਾ। ਜੇ ਮਤਲਬ ਤੁਸੀਂ ਮੇਰੀਆਂ ਹੋਰ ਵੀ ਵੀਡੀਓ ਪਈਆਂ ਚੈਨਲ 'ਤੇ ਸੂਟ ਦੇ ਕਟਿੰਗ ਦੀਆਂ ਆਈਆਂ, ਬਹੁਤ ਵਧੀਆ ਤਰੀਕੇ ਨਾਲ ਆਪਾਂ ਸਮਝਾਇਆ ਆਰਾਮ ਨਾਲ, ਉਹ ਵੀ ਤੁਸੀਂ ਵੇਖ ਸਕਦੇ ਜੀ ਮੇਰੇ ਚੈਨਲ 'ਤੇ ਜਾ ਕੇ। ਜੇ ਹੋਰ ਵੀ ਕਿਸੇ ਵੀਡੀਓ ਦੀ ਤੁਹਾਨੂੰ ਲੋੜ ਹੋਵੇ, ਤੁਸੀਂ ਉਹ ਵੀ ਦੱਸਣਾ। ਅਤੇ ਜਿਹੜੀ ਉਹ ਸਲਵਾਰਾਂ ਵਾਲੀ ਵੀਡੀਓ, ਉਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਜੇ, ਬਹੁਤ ਹਾਲੇ ਤੱਕ ਵੀ ਉਹਨੂੰ ਬਹੁਤ ਪਿਆਰ ਮਿਲਦਾ ਪਿਆ। ਉਹਦੀ ਸਟਿਚਿੰਗ ਦੀ ਵੀਡੀਓ ਮੇਰੇ ਤੋਂ ਨਹੀਂ ਪਾਈ ਗਈ, ਉਹਦੇ ਵਾਸਤੇ ਸੌਰੀ। ਬਹੁਤ ਕਮੈਂਟ ਆਏ ਸੀ ਮੈਨੂੰ ਕਿ ਦੀਦੀ ਇਹਦੀ ਸਟਿਚਿੰਗ ਦੀ ਵੀਡੀਓ ਵੀ ਪਾਓ ਇਹਨਾਂ ਦੋਵਾਂ ਸਲਵਾਰਾਂ ਦੀ, ਪਰ ਉਦੋਂ ਗਰਮੀ ਬੜੀ ਸੀ ਅਤੇ ਉਦੋਂ ਥੋੜ੍ਹਾ ਮੁਸ਼ਕਲ ਹੋਈ, ਨਹੀਂ ਆਈ। ਹੁਣ ਇਸੇ ਤਰੀਕੇ ਨਾਲ ਆਪਾਂ ਇਹਨੂੰ ਡਬਲ ਕਰ ਲੈਣਾ ਇਸ ਤਰ੍ਹਾਂ, ਠੀਕ ਆ। ਇਹਨੂੰ ਡਬਲ ਕਰਕੇ ਅਤੇ ਇਹਦਾ ਵੀ ਆਪਾਂ ਸੈਂਟਰ ਕੱਢ ਲੈਣਾ। ਆ ਵੇਖੋ, ਇਹਦਾ ਵੀ ਜਿਹੜਾ ਸੈਂਟਰ ਬਣਦਾ ਆ ਇਸੇ ਤਰ੍ਹਾਂ ਫਲਾਵਰ ਦਾ ਸੈਂਟਰ, ਉਧਰੋਂ ਪੱਤੀਆਂ ਦਾ ਸੈਂਟਰ ਇਸ ਤਰੀਕੇ ਨਾਲ। ਅਤੇ ਤੁਸੀਂ ਇਹਨੂੰ ਪ੍ਰੈਸ ਕਰ ਲਓ ਜੇ ਤੁਸੀਂ ਨਵੇਂ ਜੇ, ਇਹ ਵਧੀਆ ਜਿਹੜੀ ਇਹਦੀ ਕਰੀਜ਼ ਆ ਉਹ ਬਣ ਜਾਂਦੀ ਹੈ। ਅਤੇ ਹੁਣ ਇਹਦਾ ਵੀ ਆਪਾਂ ਇਸੇ ਹਿਸਾਬ ਦੇ ਨਾਲ ਹੀ ਕਰਨਾ ਕਿ ਇਹਦਾ ਵੀ ਆਹ ਵਾਲੀ ਚੀਜ਼ ਨਾਪ ਲੈਣੀ ਆ ਕਿ ਕਿੰਨੀ ਕਿੰਨੀ ਆ, ਅਤੇ ਉਹਦੇ ਹਿਸਾਬ ਨਾਲ ਕੱਢਣ ਵਾਸਤੇ ਆਹ ਆਪਾਂ ਅੱਧੇ ਅੱਧੇ ਇੰਚ ਦਾ ਇਸ ਤਰੀਕੇ ਨਾਲ ਇੱਥੇ ਕੱਪੜਾ ਲਾ ਦੇਣਾ। ਆਹ ਦੇਖੋ, ਤੇ ਹੁਣ ਆਪਾਂ ਆਹ ਵਾਲੇ ਸਾਰਾ ਜਿਹੜਾ ਛੇ ਛੇ ਇੰਚ ਵਾਲਾ ਇਹਨੂੰ ਕਟਿੰਗ ਕਰ ਲੈਣਾ। ਹੁਣ ਆਪਾਂ ਗਾੜੀ ਤੁਹਾਨੂੰ ਦੱਸਾਂਗੇ ਕਿ ਆਹ ਕੁੰਦੇ ਕਲੀਆਂ ਹਨਾ ਜਿਹਨੂੰ ਬੋਲਦੇ ਆ, ਉਹਦੀ ਆਪਾਂ ਜਿਹੜੀ ਕਟਿੰਗ ਆ ਉਹ ਕਿਸ ਤਰੀਕੇ ਨਾਲ ਕਰਨੀ ਆ ਕਢਾਈ ਵਾਲੀ ਸਲਵਾਰ, ਠੀਕ ਆ। ਥੋੜ੍ਹਾ ਕੱਪੜਾ ਤੁਸੀਂ ਵੱਧ ਕੱਟ ਸਕਦੇ ਜੇ, ਘੱਟ ਨਹੀਂ ਕੱਟਣਾ, ਕਿਉਂਕਿ ਜਦੋਂ ਆਪਾਂ ਸਲਵਾਰ ਰੈਡੀ ਕਰਾਂਗੇ ਉਹਦੇ ਵਿੱਚ ਆਪਾਂ ਨਾਪ ਕੇ ਹੀ ਸਲਵਾਰ ਨੂੰ ਬਾਅਦ ਵਿੱਚ ਘੱਟ ਵੱਧ ਕਰ ਸਕਦੇ ਹਾਂ। ਜੇ ਘੱਟ ਹੋ ਗਿਆ ਫਿਰ ਆਪਾਂ ਨੂੰ ਸਲਵਾਰ ਜਿਹੜੀ ਉਹ ਛੋਟੀ ਪੈ ਜਾਂਦੀ ਹੈ, ਠੀਕ ਆ। ਲਓ, ਇਹਦੀ ਆਪਾਂ ਹੁਣ ਕਰ ਲਈ ਕਟਿੰਗ। ਆਪਾਂ ਜਿਹੜਾ ਬਾਕੀ ਕੱਪੜਾ ਉਹਨੂੰ ਬਰਾਬਰ ਕਰ ਲੈਣਾ ਇਸ ਤਰ੍ਹਾਂ, ਇਹਦੀ ਆਪਾਂ ਕਟਿੰਗ ਕਰ ਦੇਣੀ ਆ। ਤੇ ਹੁਣ ਆਪਾਂ ਆਪਣੀ ਜੇ ਘੇਰ ਵਧਾਉਣਾ ਹੋਵੇ ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਨਾਲ ਆਪਾਂ ਵਧਾ ਸਕਦੇ ਹਾਂ। ਆਹ ਵਾਲਾ ਆਪਣਾ ਕੱਪੜਾ ਰਫ ਹੋ ਗਿਆ। ਹੁਣ ਆਪਣੇ ਕੋਲ ਆਹ ਵਾਲੀ ਚੀਜ਼ ਆ, ਇਹਦੀ ਆਪਾਂ ਬਾਕੀ ਸਲਵਾਰ ਦੀ ਕਟਿੰਗ ਕਰਨੀ, ਯਾਨੀ ਕਿ ਸਲਵਾਰ ਦੀ ਕੁੰਦਿਆਂ ਦੀ ਕਈ ਕਲੀਆਂ ਬੋਲਦੇ, ਠੀਕ ਹੈ। ਤੇ ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਡਬਲ ਫੋਲਡ ਕਰ ਲੈਣਾ। ਤੇ ਜੇ ਮਤਲਬ ਤੁਹਾਡੇ ਕੋਲ ਕੱਪੜਾ ਗਾੜੀ ਜ਼ਿਆਦਾ ਬਚਦਾ, ਤੁਸੀਂ ਇਸ ਤਰੀਕੇ ਨਾਲ ਵੀ ਉਹਦੀ ਸਲਵਾਰ ਦੀ ਕਟਿੰਗ ਕਰ ਸਕਦੇ ਜੀ ਇਸ ਤਰ੍ਹਾਂ, ਕਿਉਂਕਿ ਇਹਦੇ ਵਿੱਚ ਅਸੀਂ ਬਾਂਹ 'ਤੇ ਵੀ ਕਢਾਈ ਸੀ, ਪੌਂਚਿਆਂ 'ਤੇ ਵੀ ਕਢਾਈ ਸੀ, ਫਰੰਟ 'ਤੇ ਵੀ ਕਢਾਈ ਸੀ। ਇਹਦਾ ਜਿਹੜਾ ਕੱਪੜਾ ਉਨਾ ਆਪਣੇ ਕੋਲ ਨਹੀਂ ਬਚਿਆ। ਵੈਸੇ ਵੀ ਇਹ ਲਾਈਨਿੰਗ ਵਾਲੀ ਸਲਵਾਰ ਆ, ਜ਼ਿਆਦਾ ਅੱਜ ਕੱਲ੍ਹ ਭਾਰੀ ਸਲਵਾਰ ਜਿਹੜੀ ਉਹ ਨਹੀਂ ਚੱਲਦੀ ਪਈ, ਹੌਲੀਆਂ ਹੀ ਸਲਵਾਰਾਂ ਚੱਲਦੀਆਂ ਪਈਆਂ। ਉਸ ਹਿਸਾਬ ਦੇ ਨਾਲ ਆਪਾਂ ਇਹਦੀ ਹੁਣ ਜਿਹੜੀ ਕਟਿੰਗ ਆ ਉਹ ਦੂਸਰੇ ਤਰੀਕੇ ਨਾਲ ਕਰਾਂਗੇ। ਇਹ ਸਿਰਫ ਮੇਰੇ ਹਿਸਾਬ ਨਾਲ ਡੇਢ ਕੁ ਮੀਟਰ ਕੱਪੜਾ ਰਹਿ ਗਿਆ ਤੇ ਇਹਦੇ ਵਿੱਚੋਂ ਆਪਾਂ ਹੁਣ ਦੋਵੇਂ ਕਲੀਆਂ, ਸੌਰੀ, ਚਾਰੇ ਕੁੰਦਿਆਂ ਦੀ ਕਟਿੰਗ ਕਰਨੀ ਆ, ਠੀਕ ਆ, ਇਸ ਤਰ੍ਹਾਂ।
ਇਹ ਵੀ ਇਸ ਤਰ੍ਹਾਂ ਆਪਾਂ ਡਬਲ ਕਰਕੇ ਵਿਛਾ ਲੈਣਾ, ਬਿਲਕੁਲ ਬਰਾਬਰ ਕਰਕੇ ਇੱਕੋ ਜਿਹਾ। ਆਹ ਵੇਖੋ, ਜੇ ਕੋਈ ਇਹ ਕਾਣਸਾਣ ਹੈਗੀ ਹੈ ਤੇ ਉਹ ਆਪਾਂ ਨੇ ਇੱਥੇ ਜਦੋਂ ਆਪਾਂ ਵਿਛਾਵਾਂਗੇ ਉਹ ਨਿਕਲ ਜਾਣੀ ਹੈ। ਫਿਰ ਆਪਾਂ ਤੁਹਾਨੂੰ ਬਾਂਹ ਦੀ ਕਟਿੰਗ ਵੀ ਦੱਸਾਂਗੇ। ਇਹ ਆਪਣਾ ਸਾਰਾ ਕੱਪੜਾ ਵਿਛ ਗਿਆ ਇਸ ਤਰ੍ਹਾਂ। ਹੁਣ ਆਪਾਂ ਲਵਾਂਗੇ ਸਲਵਾਰ ਦੀ ਇੱਕ ਲੈਂਥ ਤੇ ਉਹਦੇ ਵਿੱਚ ਰੱਖਾਂਗੇ ਕਿ ਆਪਾਂ ਕਿੰਨਾ ਮਾਰਜਨ। ਜੇ ਤੁਸੀਂ ਮੇਰੇ ਹਿਸਾਬ ਨਾਲ ਸਲਵਾਰ ਦੀ ਕਟਿੰਗ ਕਰੋਗੇ ਇਸੇ ਤਰੀਕੇ ਨਾਲ ਮਾਰਜਨ ਰੱਖ ਕੇ, ਵੀ ਉੱਦਾਂ ਦੀ ਸਲਵਾਰ ਮਗਰ ਝੋਲੀ ਵੀ ਬਣ ਜਾਂਦੀ ਹੈ ਜਾਂ ਹੈ ਨਾ ਕਈਆਂ ਦੀ ਉਹ ਫਿਟਿੰਗ ਵਾਲੀ ਸਿਲਾਈ ਜਿਹੜੀ ਉਹ ਸਹੀ ਨਹੀਂ ਆਉਂਦੀ, ਕੋਈ ਤੁਹਾਨੂੰ ਉਹਦੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਂਦੀ। ਆਪਾਂ ਥੋੜ੍ਹਾ ਜਿਹਾ ਕੱਪੜਾ ਬਰਾਬਰ ਕਰ ਲਈਏ, ਘੱਟ ਵੱਧ ਆ ਇਸ ਤਰੀਕੇ ਨਾਲ। ਆਹ ਆਪਾਂ ਉਹ ਲਾ ਲੈਣਾ, ਆਹ ਲਓ ਜੀ, ਠੀਕ ਹੈ। ਇਹ ਸਾਰਾ ਆਪਣਾ ਬਰਾਬਰ ਹੋ ਗਿਆ। ਹੁਣ ਆਪਾਂ ਲੈਣੀ ਆ ਲੈਂਥ, ਸਾਢੇ ਇਕੱਤੀ ਇੰਚ ਆਪਾਂ ਲੈਂਥ ਲੈਣੀ ਆ, ਕਿਉਂਕਿ ਪੰਜ ਇੰਚ ਦੀ ਆਪਣੀ ਬੈਲਟ ਪੈ ਜਾਣੀ ਆ। ਇਸ ਤਰ੍ਹਾਂ ਸਾਢੇ ਇਕੱਤੀ ਦਾ ਆਪਾਂ ਇਹ ਨਿਸ਼ਾਨ ਲਾ ਲਿਆ, ਆਹ ਵੇਖੋ। ਤੇ ਇਹਦੇ ਵਿੱਚ ਆਪਾਂ ਸਿਰਫ ਡੇਢ ਇੰਚ ਜਿਹੜਾ ਵਾ ਉਹ ਪਲੱਸ ਕਰਨਾ, ਤੇ ਪਲੱਸ ਨਹੀਂ ਯਾਨੀ ਕਿ ਇਸ ਤੋਂ ਦਾ ਜਿਹੜਾ ਆਪਾਂ ਨਿਸ਼ਾਨ ਲਾਉਣਾ, ਜਿੱਦਾਂ ਛੇ ਇੰਚ ਦਾ ਆਪਾਂ ਪੌਂਚਾ ਪਾਇਆ, ਛੇ ਇੰਚ ਹੀ ਆਪਣੀ ਉਹ ਮੋਰੀ ਜਿਹੜੀ ਉਹ ਤਿਆਰ ਆ, ਤੇ ਡੇਢ ਇੰਚ ਜਿਹੜਾ ਮਾਰਜਨ ਵਾਸਤੇ ਉਹ ਆਪਾਂ ਇੱਥੋਂ ਲੈਣਾ ਬਸ। ਆਹ ਦੇਖੋ, ਡੇਢ ਇੰਚ ਤੇ ਆਪਾਂ ਨਿਸ਼ਾਨ ਲਾ ਲਿਆ ਇਸ ਦਾ। ਪਹਿਲਾਂ ਆਪਾਂ ਸਾਢੇ ਇਕੱਤੀ ਇੰਚ ਦਾ ਨਿਸ਼ਾਨ ਲਾ ਲਿਆ ਲੰਬਾਈ ਦਾ, ਆਹ ਆਪਾਂ ਡੇਢ ਇੰਚ ਦਾ ਲਾ ਲਿਆ ਜਿਹੜਾ ਆਪਣਾ ਮੋਰੀ ਦੇ ਵਿੱਚ ਮਾਰਜਨ ਹੋਣਾ। ਅੱਧਾ ਅੱਧਾ ਇੰਚ ਇੱਧਰੋਂ ਆ ਜਾਊਗਾ, ਅੱਧਾ ਇੰਚ ਜਿਹੜਾ ਪੌਂਚਿਆਂ ਵਾਲਾ ਹੋਊਗਾ ਉਹ ਜਾਊਗਾ, ਤੇ ਇੱਕ ਇੰਚ ਦੀ ਆਪਾਂ ਜਿਹੜੀ ਇੱਥੇ ਇਹਦੀ ਫਿਟਿੰਗ ਵਾਲੀ ਸਿਲਾਈ ਲਾਵਾਂਗੇ ਉਹ ਹੋ ਜਾਊਗੀ। ਤੇ ਇੱਥੋਂ ਜਿਹੜਾ ਆਪਾਂ ਦਸ ਇੰਚ ਤੇ ਨਿਸ਼ਾਨ ਲਾਵਾਂਗੇ, ਨੌ ਇੰਚ ਆਪਣਾ ਇਹ ਆਸਣ ਜਿਹੜਾ ਇੱਥੋਂ ਰੈਡੀ ਰਹਿ ਜਾਊਗਾ, ਪੰਜ ਇੰਚ ਦਾ ਵਿੱਚ ਆਪਣੀ ਬੈਲਟ ਦਾ ਐਡ ਹੋ ਜਾਊਗਾ, ਠੀਕ ਆ। ਤੇ ਚੌਦਾਂ ਇੰਚ ਆਪਣਾ ਜਿਹੜਾ ਆਸਣ ਹੈ ਤਿਆਰ ਹੋ ਜਾਊਗਾ। ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਆਪਸ ਵਿੱਚ ਮਿਲਾ ਦੇਣਾ ਇਸ ਤਰ੍ਹਾਂ, ਤੇ ਇਹ ਆਪਣੀਆਂ ਦੋ ਕੁੰਦੇ ਆਪਣੇ ਕਟਿੰਗ ਹੋ ਜਾਣੇ। ਇਸੇ ਤਰੀਕੇ ਨਾਲ ਆਪਾਂ ਇੱਧਰੋਂ ਕਟਿੰਗ ਕਰ ਲੈਣੀ ਦੂਜੇ ਕੁੰਦੇ ਦੀ, ਉਹ ਵੀ ਤੁਹਾਨੂੰ ਦੱਸਦੇ ਹਾਂ ਉਹ ਕਿਸ ਤਰੀਕੇ ਨਾਲ ਕਰਨੀ ਹੈ। ਤੇ ਇਹ ਵੀ ਸਲਵਾਰ ਬਿਲਕੁਲ ਵਧੀਆ ਬਣੂਗੀ ਜੇ ਤੁਸੀਂ ਇਸ ਤਰੀਕੇ ਨਾਲ ਸਲਵਾਰ ਬਣਾਓਗੇ। ਤੇ ਫਿਟਿੰਗ ਵਾਲੀ ਸਿਲਾਈ ਵੀ ਬਿਲਕੁਲ ਸੈੱਟ ਇੰਨੀ ਵਧੀਆ ਆਊਗੀ ਕਿ ਤੁਸੀਂ ਹਮੇਸ਼ਾ ਹੀ ਇਸੇ ਤਰੀਕੇ ਨਾਲ ਬਾਅਦ 'ਚ ਸਲਵਾਰ ਦੀ ਜਿਹੜੀ ਕਟਿੰਗ ਕਰੋਗੇ। ਆਪਣਾ ਇੱਕ ਹੋ ਗਿਆ। ਹੁਣ ਆਪਾਂ ਇਹਨੂੰ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਤੇ ਦੂਸਰੇ ਕੁੰਦੇ ਦੀ ਕਟਿੰਗ ਕਰ ਲੈਣੀ, ਠੀਕ ਆ। ਇਸ ਤਰ੍ਹਾਂ ਨੂੰ ਵਿਛਾ ਲੈਣਾ ਉੱਪਰ ਆਪਾਂ, ਸੌਖਾ ਹੋ ਜਾਂਦਾ। ਇਹ ਵਿਛ ਗਿਆ ਉੱਪਰ। ਇਸ ਤੋਂ ਬਾਅਦ ਆਪਾਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਦੀ ਵੀਡੀਓ ਪਾਵਾਂਗੇ, ਫੁੱਲ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਾਂਗੇ ਆਪਾਂ, ਉਹ ਵੀ ਬੜੇ ਸੌਖੇ ਜਿਹੇ ਤਰੀਕੇ ਨਾਲ ਦੱਸਾਂਗੇ ਤੁਹਾਨੂੰ, ਕੋਈ ਇਹਦੇ ਵਿੱਚ ਜ਼ਿਆਦਾ ਜਿਨ੍ਹਾਂ ਨੇ ਕਦੀ ਵੀ ਸੂਟ ਨਹੀਂ ਨਾ ਬਣਾਇਆ ਉਹ ਵੀ ਉਸ ਤਰੀਕੇ ਦੇ ਨਾਲ ਲਾਈਨਿੰਗ ਵਾਲਾ ਸੂਟ ਜਿਹੜਾ ਉਹ ਕਟਿੰਗ ਕਰ ਸਕਣਗੇ।
ਤੇ ਪਿੱਛੇ ਬੰਨੇ ਕੋਈ ਝੋਲ ਨਹੀਂ ਪੈਂਦੀ, ਕੋਈ ਘੱਟ ਵੱਧ ਨਹੀਂ ਹੁੰਦਾ। ਆਹ ਲਓ ਜੀ, ਆਪਣਾ ਸਾਰਾ ਵਧੀਆ ਚਲੋ ਆਰਾਮ ਨਾਲ ਪੂਰਾ ਉੱਪਰ ਵਿਛਾ ਕੇ ਫਿਰ ਆਪਾਂ ਕਟਿੰਗ ਕਰਨੀ, ਕਿਉਂਕਿ ਇਹ ਕੱਪੜਾ ਜਿਹੜਾ ਥੋੜ੍ਹਾ ਸਿੰਥੈਟਿਕ ਹੁੰਦਾ ਤੇ ਇਹਨੂੰ ਕਵਰ ਕਰਨਾ ਔਖਾ ਹੋ ਜਾਂਦਾ, ਠੀਕ ਆ। ਇਹ ਆਪਾਂ ਇਸ ਤਰ੍ਹਾਂ, ਤੇ ਜਿਹੜੀ ਆਪਣੀ ਬੈਲਟ ਨਿਕਲੂਗੀ ਉਹ ਆਪਣਾ ਜਿਹੜਾ ਸ਼ਰਟ ਨਾਲੋਂ ਕੱਪੜਾ ਬਚਿਆ ਉਹਦੀ ਆਪਾਂ ਬੈਲਟ ਕਰਾਂਗੇ, ਠੀਕ ਆ। ਆਹ ਵਾਲਾ ਆਪਣਾ ਜਿਹੜਾ ਬਚ ਜਾਂਦਾ ਇਹ ਆਪਾਂ ਪੌਂਚਿਆਂ ਤੇ ਲਾਵਾਂਗੇ। ਤੇ ਆਹ ਵਾਲੀ ਜਿਹੜੀ ਆ ਕਟਿੰਗ ਇਹ ਵੀ ਆਪਾਂ ਕਰਨੀ ਹੁੰਦੀ ਆ ਵਾਲੇ, ਤੇ ਇਹ ਵੱਖਰੇ ਵੱਖਰੇ ਕਰ ਲੈਣੇ ਆਪਾਂ ਇਹਨੂੰ ਸੈਂਟਰ ਚੋਂ ਕਟਿੰਗ ਕਰਕੇ, ਜਿਵੇਂ ਆਸਣ ਵਾਲਾ ਸਾਂਝਾ ਆਇਆ ਇਹਨੂੰ ਵੀ ਕਰ ਸਕਦੇ ਤੁਸੀਂ ਕਟਿੰਗ, ਕਿਉਂਕਿ ਤੇ ਸਿਲਾਈ ਆ ਜਾਣੀ। ਜੇ ਆਪਾਂ ਨਾ ਵੀ ਕਰੀਏ ਤਾਂ ਵੀ ਕੋਈ ਗੱਲ ਨਹੀਂ, ਪਰ ਆਹ ਕੁੰਦਿਆਂ ਵਾਲੀ ਜਿਹੜੀ ਕਟਿੰਗ ਆ ਸੈਂਟਰ ਤੋਂ ਇਹ ਤੁਸੀਂ ਜ਼ਰੂਰ ਕਰਨੀ ਆ, ਮੈਂ ਇਹ ਬਾਅਦ ਚ ਕਰੂੰਗੀ। ਹੁਣ ਆਪਾਂ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਹੁਣ ਆਪਾਂ ਤੁਹਾਨੂੰ ਬਾਂਹ ਦੀ ਕਟਿੰਗ ਦੱਸਦੇ ਹਾਂ। ਤੇ ਆਹ ਵੇਖੋ, ਇਹ ਹੁਣ ਆਪਣੇ ਕੋਲ ਬਾਹਾਂ ਵਾ, ਬਾਹਾਂ ਦੀ ਕਟਿੰਗ ਕਿਸ ਤਰੀਕੇ ਨਾਲ ਕਰਨੀ ਹੈ। ਆਮ ਨੋਰਮਲ ਆਪਾਂ ਬਾਂਹ ਦੀ ਜਿਹੜੀ ਕਟਿੰਗ ਹੁੰਦੀ ਇਸ ਤਰ੍ਹਾਂ ਕੱਪੜਾ ਡਬਲ ਕਰਦੇ ਆ ਤੇ ਡਬਲ ਕਰਕੇ ਉਹਨੂੰ ਫੋਰ ਫੋਲਡ ਕਰ ਲਈਦਾ ਹੈ ਨਾ, ਇਸ ਤਰੀਕੇ ਦੇ ਨਾਲ। ਤੇ ਆਪਾਂ ਜਿਹੜੀ ਬਾਂਹ ਦੀ ਕਟਿੰਗ ਕਰ ਲੈਂਦੇ ਹਾਂ। ਪਰ ਹੁਣ ਇਹ ਕਢਾਈ ਵਾਲੀ ਬਾਂਹ ਇਹਦੀ ਇਸ ਤਰੀਕੇ ਨਾਲ ਕਢਾਈ, ਇਹ ਜਿਹੜੀ ਕਟਿੰਗ ਉਹ ਨਹੀਂ ਹੋਊਗੀ। ਤੇ ਇਹਦੇ ਜਿਹੜਾ ਆਪਾਂ ਜੁਆਇੰਟ ਵੀ ਆਊਗਾ ਉਹ ਬੈਕ ਸਾਈਡ ਤੇ ਆਊਗਾ ਹੈ ਨਾ। ਆਪਣੇ ਅਗਲੇ ਬੰਨੇ ਜਿਹੜਾ ਜੁਆਇੰਟ ਉਹ ਠੀਕ ਨਹੀਂ ਲੱਗਦਾ, ਜਿੰਨਾ ਵੀ ਕਿਸੇ ਵੇਲੇ ਜ਼ਿਆਦਾ ਸੂਟਾਂ ਦਾ ਕਰਨਾ ਵੀ ਪੈਂਦਾ ਅਗਲੇ ਬੰਨੇ, ਕਿਉਂਕਿ ਉਹਨਾਂ ਦੀ ਕਢਾਈ ਸੈਂਟਰ 'ਚ ਆਉਂਦੀ ਆ। ਪਰ ਜਿੱਦਾਂ ਹੋ ਸਕੇ ਤੁਸੀਂ ਤੇ ਬੈਕ ਸਾਈਡ 'ਤੇ ਹੀ ਜੁਆਇੰਟ ਪਾਓ, ਕਿਉਂਕਿ ਉਹ ਠੀਕ ਲੱਗਦਾ। ਆਹ ਵੇਖੋ, ਇਹਦੀ ਵੀ ਆਪਾਂ ਇਸੇ ਤਰੀਕੇ ਨਾਲ ਕਰਨਾ, ਕਢਾਈ ਨੂੰ ਕਢਾਈ ਨਾਲ ਆਪਸ ਵਿੱਚ ਪੱਤੀ ਆ, ਥੱਲੇ ਵਾਲੀ ਪੱਤੀ ਨੂੰ ਉੱਪਰ ਵਾਲੀ ਪੱਤੀ ਨਾਲ ਆਪਾਂ ਮਿਲਾ ਕੇ ਇਸ ਤਰ੍ਹਾਂ ਜਿੰਨਾ ਵੀ ਘਾਟਾ ਵਾਧਾ ਇੱਧਰ ਨੂੰ ਕੱਢ ਲੈਣਾ। ਤੇ ਆਹ ਵਾਲੀ ਜਿਹੜੀ ਚੀਜ਼ ਆ ਇਹਨੂੰ ਵੀ ਆਪਾਂ ਆਪਸ ਵਿੱਚ ਮਿਲਾਉਣਾ, ਥੋੜ੍ਹਾ ਟੇਢੀ ਜਾਂਦੀ ਨਾ, ਤੁਸੀਂ ਵੀ ਵੇਖਦੇ ਹੋਵੋਗੇ ਕਢਾਈ ਆ ਵੇਖੋ ਥੋੜ੍ਹੀ ਟੇਢੀ ਆ ਹੈ ਨਾ। ਇਹਦਾ ਜਿਹੜਾ ਇਹ ਕੋਈ ਗੱਲ ਨਹੀਂ ਇੱਧਰ ਹੀ ਆਇਆ ਨਾ, ਪਰ ਆਹ ਜਿਹੜਾ ਸੈਂਟਰ ਆ ਇਹਨੂੰ ਆਪਾਂ ਜ਼ਰੂਰ ਬਰਾਬਰ ਰੱਖਣਾ। ਕੀ ਕਰਨਾ, ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਕਰ ਲੈਣਾ, ਠੀਕ ਆ। ਆਹ ਵੇਖੋ, ਆਹ ਆਪਾਂ ਇਸ ਤਰੀਕੇ ਨਾਲ ਕਰ ਲਿਆ। ਇਹ ਆਪਣੀਆਂ ਦੋਵੇਂ ਬਾਹਾਂ ਹੋ ਗਈਆਂ। ਹੁਣ ਆਪਣੇ ਕੋਲ ਮੋਢਾ ਆਪਾਂ ਨੂੰ ਜ਼ਿਆਦਾ ਦੀ ਲੋੜ ਆ, ਕਿਉਂਕਿ ਜਿਹੜੀ ਮੈਂ ਸੂਟ ਦੀ ਕਟਿੰਗ ਕੀਤੀ ਆ ਬਾਈ ਇੰਚ ਛਾਤੀ ਵਾਲੇ ਸੂਟ ਦੀ ਕਟਿੰਗ ਕੀਤੀ, ਜਿਹੜੀ ਆਪਾਂ ਨੂੰ ਮੈਨੂੰ ਬਾਂਹ ਦੀ ਲੈਂਥ ਚਾਹੀਦੀ ਆ ਉਹ ਚਾਹੀਦੀ ਆ ਸਾਢੇ ਸੋਲਾਂ ਇੰਚ। ਤੇ ਇਹ ਮੈਂ ਸਤਾਰਾਂ ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਾ ਕੇ ਇਹਨੂੰ ਬਿਲਕੁਲ ਬਰਾਬਰ ਕਰ ਲੂੰਗੀ, ਕਿਉਂਕਿ ਸਾਢੇ ਸੋਲਾਂ ਇੰਚ ਚਾਹੀਦੀ ਹੈ, ਸਤਾਰਾਂ ਆਊਗਾ ਤਾਂ ਅੱਧਾ ਇੰਚ ਇੱਥੋਂ ਮਾਰਜਨ 'ਚ ਆ ਜਾਊਗਾ। ਤੇ ਆਹ ਵਾਲਾ ਜਿਹੜਾ ਇਹ ਆਪਣੇ ਕੋਲ ਥੱਲੇ ਹੈਗਾ ਵਾ, ਠੀਕ ਆ, ਜਿਹੜਾ ਆਪਾਂ ਤਰਪਾਈ ਕਰਨੀ ਇਹਦੇ ਵਾਸਤੇ ਆਪਣੇ ਕੋਲੇ ਮਾਰਜਨ ਹੈਗਾ। ਜਿਹੜੀ ਮੈਂ ਇਹ ਸਤਾਰਾਂ ਇੰਚ ਦਾ ਨਾਪ ਲਊਂਗੀ ਉਹ ਮੈਂ ਇੱਥੋਂ ਕਢਾਈ ਤੋਂ ਲਊਂਗੀ। ਤੇ ਸਾਢੇ ਸੋਲਾਂ ਇੰਚ ਬਾਂਹ ਤਿਆਰ ਹੈ ਇਹਦੀ, ਤੇ ਸਤਾਰਾਂ ਇੰਚ ਆਪਾਂ ਇਹਦੀ ਕਟਿੰਗ ਕਰਾਂਗੇ ਤੇ ਇਹਦੇ ਵਿੱਚ ਅੱਧਾ ਇੰਚ ਉੱਪਰੋਂ ਮਾਰਜਨ 'ਚ ਆ ਜਾਊਗਾ। ਜਿਹੜਾ ਆਪਾਂ ਫੋਲਡਿੰਗ ਕਰਨੀ ਉਹ ਆਪਣੇ ਕੋਲ ਆ ਨੀਚੇ ਕੱਪੜਾ ਹੈਗਾ ਵਾ। ਹੁਣ ਆਹ ਵਾਲਾ ਜਿਹੜਾ ਕੱਪੜਾ ਇੱਥੇ ਮੈਨੂੰ ਸਾਢੇ ਅੱਠ ਇੰਚ ਆਪਾਂ ਕਟਾਈ ਕਰਨੀ ਹੈ ਤੇ ਸਾਢੇ ਦਸ ਇੰਚ ਚਾਹੀਦਾ। ਇਹ ਵੇਖੋ ਇੰਨਾ ਘਟਣ ਦਿਆ ਹੈ ਨਾ। ਇਹਨੂੰ ਆਪਾਂ ਕੀ ਕਰਾਂਗੇ, ਆਹ ਵਾਲਾ ਆਪਣੇ ਕੋਲ ਜਿਹੜਾ ਕੱਪੜਾ ਵਾ ਇਹਨੂੰ ਹੀ ਆਪਾਂ ਇਹਦੇ ਨਾਲ ਇਸ ਤਰੀਕੇ ਨਾਲ ਅਟੈਚ ਕਰ ਲੈਣਾ। ਇਸ ਤਰ੍ਹਾਂ ਤੁਸੀਂ ਜੋੜ ਲੈਣਾ ਮਸ਼ੀਨ 'ਤੇ ਜਾ ਕੇ, ਤੇ ਇਹ ਬਿਲਕੁਲ ਆਪਣਾ ਜਿਹੜਾ ਵਾ ਜਿੰਨਾ ਜੁਆਇੰਟ ਪੈਣਾ, ਗੰਢ ਪੈਣਾ, ਜੋੜ ਪੈਣਾ, ਉਹ ਆਪਣਾ ਇੱਥੋਂ ਪੈ ਜਾਣਾ ਇਸ ਤਰ੍ਹਾਂ। ਤੇ ਆਪਾਂ ਸਾਢੇ ਅੱਠ ਇੰਚ ਤੇ ਬਾਂਹ ਦੀ ਕਟਿੰਗ ਕਰਾਂਗੇ, ਡੇਢ ਇੰਚ ਆਪਣੇ ਕੋਲ ਐਕਸਟਰਾ ਕੱਪੜਾ ਜਿਹੜਾ ਉਹ ਬਚ ਜਾਣਾ, ਠੀਕ ਹੈ। ਤੇ ਇਹ ਜਿਹੜਾ ਜੋੜ ਆ, ਇਹਨੂੰ ਆਪਾਂ ਬੈਕ ਸਾਈਡ ਤੇ ਕਿਸ ਤਰੀਕੇ ਨਾਲ ਲਿਆਉਣਾ ਵਾ? ਤੇ ਜਦੋਂ ਆਪਾਂ ਇਹਨੂੰ ਜੋੜ ਨੂੰ ਲਾ ਲਿਆ ਹਨਾ, ਮਸ਼ੀਨ ਤੇ ਜਾ ਕੇ ਇਹਨੂੰ ਜੋੜ ਲਿਆ ਬਾਂਹ ਨੂੰ, ਫਿਰ ਆਪਾਂ ਕੀ ਕਰਨਾ, ਆਹ ਵਾਲੀ ਜਿਹੜੀ ਚੀਜ਼ ਆ ਇਹਨੂੰ ਇਸ ਤਰ੍ਹਾਂ ਬੈਕ ਸਾਈਡ ਨੂੰ ਕਰ ਲੈਣਾ ਇਸ ਤਰ੍ਹਾਂ, ਠੀਕ ਆ। ਆਹ ਵਾਲਾ ਜਿਹੜਾ ਆਪਣਾ ਜੋੜ ਪੈ ਕੇ ਇਹਨੇ ਇਸ ਤਰੀਕੇ ਨਾਲ ਚੱਲ ਜਾਣਾ। ਤੇ ਆਹ ਵੇਖੋ, ਜਿਹੜਾ ਪਲੇਨ ਵਾਲਾ ਬੰਨਾ ਵਾ ਆਪਣਾ, ਇਹ ਆਪਣੇ ਕੋਲ ਇਸ ਤਰ੍ਹਾਂ ਸਾਰਾ ਅਗਲੀ ਸਾਈਡ ਨੂੰ ਆ ਜਾਣਾ। ਤੇ ਇੱਥੇ ਆਪਾਂ ਬਾਂਹ ਦੀ ਜਿਹੜੀ ਉਹ ਕਟਿੰਗ ਕਰ ਲਾਂਗੇ। ਤੇ ਜਿਹੜਾ ਜੋੜ ਆ ਉਹ ਵੇਖੋ ਆਪਣਾ ਇੱਦਾਂ ਬੈਕ ਸਾਈਡ ਤੇ ਚੱਲ ਜੂ। ਤੁਸੀਂ ਪਹਿਲਾਂ ਵੀ ਇਸ ਤਰੀਕੇ ਨਾਲ ਕਰ ਸਕਦੇ ਜੇ ਕਿ ਜਿਵੇਂ ਜਿਹੜਾ ਵੱਧ ਵਾਲਾ ਕੱਪੜਾ ਵਾ ਹਨਾ, ਜਿਹੜੀ ਜਿਹੜੀ ਸਾਈਡ ਤੇ ਆਪਣੇ ਕੋਲ ਜ਼ਿਆਦਾ ਕੱਪੜਾ ਵਾ, ਉਹਨੂੰ ਆਪਾਂ ਇਸ ਤਰੀਕੇ ਨਾਲ ਵਿਛਾ ਲੈਣਾ। ਤੇ ਇਹਨੂੰ ਮੈਂ ਤਾਂ ਹੁਣ ਇਸੇ ਤਰ੍ਹਾਂ ਕਟਿੰਗ ਕਰ ਦੇਣੀ, ਕਿਉਂਕਿ ਮੈਂ ਜੋੜ ਜਿਹੜਾ ਬਾਅਦ 'ਚ ਅਟੈਚ ਕਰ ਲੈਣਾ। ਮੈਂ ਇਸੇ ਤਰੀਕੇ ਨਾਲ ਇਸ ਤਰ੍ਹਾਂ ਲਾ ਕੇ ਤੇ ਇਹਦੀ ਜਿਹੜੀ ਉਹ ਬਾਂਹ ਦੀ ਕਟਿੰਗ ਕਰ ਲੈਣੀ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।